ਸਿੱਖੀ ਸਿਦਕ ਨਿਭਾਉਣ ਦੀਆਂ ਮੰਜ਼ਲਾਂ ਨੇ ਦੂਰ, ਭੁੱਲ ਜਾਵੀਂ ਨਾ। ਸਿੱਖੀ ਸਿਦਕ ਨਿਭਾਉਣ ਦੀਆਂ ਮੰਜ਼ਲਾਂ ਨੇ ਦੂਰ, ਭੁੱਲ ਜਾਵੀਂ ਨਾ। ਤੱਤੀ ਤਵੀ ਤੇ ਬੈਠੇ ਗੁਰੂ ਅਰਜਨ ਦੇਵ, ਭੁੱਲ ਜਾਵੀਂ ਨਾ। ਤੱਤੀ ਤਵੀ ਤੇ ਬੈਠੇ ਗੁਰੂ ਅਰਜਨ ਦੇਵ, ਭੁੱਲ ਜਾਵੀਂ ਨਾ। ਸਿੱਖੀ ਕੇਸਾਂ ਨਾਲ ਨਿਭਾਈ ਜਾਵੇ, ਸ਼ੁਕਰ ਮਨਾਈਂ। ਸਿੱਖੀ ਕੇਸਾਂ ਨਾਲ ਨਿਭਾਈ ਜਾਵੇ, ਸ਼ੁਕਰ ਮਨਾਈਂ। ਭਾਈ ਤਾਰੂ ਸਿੰਘ ਜੀ, ਭਾਈ ਮਨੀ ਸਿੰਘ ਜੀ, ਭਾਈ ਤਾਰੂ ਸਿੰਘ ਜੀ, ਭਾਈ ਮਨੀ ਸਿੰਘ ਜੀ, ਭਾਈ ਸਤੀ ਦਾਸ ਜੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਮਤੀ ਦਾਸ ਜੀ। ਖਾਧੇ ਦੇਗਾਂ 'ਚ ਉਬਾਲੇ, ਭੁੱਲ ਜਾਵੀਂ ਨਾ। ਖਾਧੇ ਦੇਗਾਂ 'ਚ ਉਬਾਲੇ, ਭੁੱਲ ਜਾਵੀਂ ਨਾ। ਸਿੱਖੀ ਸਿਦਕ ਨਿਭਾਉਣ ਦੀਆਂ ਮੰਜ਼ਲਾਂ ਨੇ ਦੂਰ, ਭੁੱਲ ਜਾਵੀਂ ਨਾ। ਤੱਤੀ ਤਵੀ ਤੇ ਬੈਠੇ ਗੁਰੂ ਅਰਜਨ ਦੇਵ, ਭੁੱਲ ਜਾਵੀਂ ਨਾ। ਸਿੱਖੀ ਸਿਦਕ ਨਿਭਾਉਣ ਦੀਆਂ ਮੰਜ਼ਲਾਂ ਨੇ ਦੂਰ, ਭੁੱਲ ਜਾਵੀਂ ਨਾ। ਧੰਨ ਧੰਨ ਨੇ ਉਹ ਮਾਵਾਂ ਜਿਨ੍ਹਾਂ ਸਿਦਕ ਨਿਭਾਏ। ਧੰਨ ਧੰਨ ਨੇ ਉਹ ਮਾਵਾਂ ਜਿਨ੍ਹਾਂ ਸਿਦਕ ਨਿਭਾਏ। ਟੋਟੇ ਬੱਚਿਆਂ ਦੇ ਕਰ ਹਾਰ ਗਲਾਂ 'ਚ ਪਵਾਏ। ਟੋਟੇ ਬੱਚਿਆਂ ਦੇ ਕਰ ਹਾਰ ਗਲਾਂ 'ਚ ਪਵਾਏ। ਸਵਾ ਸਵਾ ਮਣ ਪੀਸੇ, ਭੁੱਲ ਜਾਵੀਂ ਨਾ। ਸਵਾ ਮਣ ਪੀਸਣ ਪੀਸੇ, ਭੁੱਲ ਜਾਵੀਂ ਨਾ। ਸਿੱਖੀ ਸਿਦਕ ਨਿਭਾਉਣ ਦੀਆਂ ਮੰਜ਼ਲਾਂ ਨੇ ਦੂਰ, ਭੁੱਲ ਜਾਵੀਂ ਨਾ। ਤੱਤੀ ਤਵੀ ਤੇ ਬੈਠੇ ਗੁਰੂ ਅਰਜਨ ਦੇਵ, ਭੁੱਲ ਜਾਵੀਂ ਨਾ। ਦਿੱਤੇ ਅਜੀਤ ਤੇ ਜੁਝਾਰ ਸਿੰਘ ਜੰਗ ਵੱਲ ਤੋਰ। ਦਿੱਤੇ ਅਜੀਤ ਤੇ ਜੁਝਾਰ ਸਿੰਘ ਜੰਗ ਵੱਲ ਤੋਰ।
ਉਹਦਾ ਸ਼ੁਕਰ ਮਨਾਵੇ ਸਤਿਗੁਰ ਦੋਵੇਂ ਹੱਥ ਜੋੜ, ਉਸ ਦਾ ਸ਼ੁਕਰ ਮਨਾਵੇ ਸਤਿਗੁਰ ਦੋਵੇਂ ਹੱਥ ਜੋੜ। ਛੋਟੇ ਲਾਲ ਨੀਹਾਂ 'ਚ ਚਿਣਾਏ ਭੁੱਲ ਜਾਵੀਂ ਨਾ, ਛੋਟੇ ਨੀਹਾਂ 'ਚ ਚਿਣਾਏ ਭੁੱਲ ਜਾਵੀਂ ਨਾ। ਸਿੱਖੀ ਸਿਦਕ ਨਿਭਾਉਣ ਦੀਆਂ ਮੰਜ਼ਲਾਂ ਨੇ ਦੂਰ ਭੁੱਲ ਜਾਵੀਂ ਨਾ। ਤੱਤੀ ਤਵੀ ਤੇ ਬੈਠੇ ਗੁਰੂ ਅਰਜਨ ਦੇਵ ਭੁੱਲ ਜਾਵੀਂ ਨਾ। ਤੱਤੀ ਤਵੀ ਉੱਤੇ ਬੈਠ ਗੁਰਾਂ ਸਿਦਕ ਨਿਭਾਇਆ, ਤੱਤੀ ਤਵੀ ਉੱਤੇ ਬੈਠ ਗੁਰਾਂ ਸਿਦਕ ਨਿਭਾਇਆ। ਭਾਣਾ ਮੰਨ ਕੇ ਭਾਣੇ 'ਚ ਸਾਨੂੰ ਚੱਲਣਾ ਸਿਖਾਇਆ, ਭਾਣਾ ਮੰਨ ਕੇ ਭਾਣੇ 'ਚ ਸਾਨੂੰ ਚੱਲਣਾ ਸਿਖਾਇਆ। ਰੇਤਾ ਸੀਸ ਤੇ ਪਵਾਇਆ ਭੁੱਲ ਜਾਵੀਂ ਨਾ, ਰੇਤਾ ਸੀਸ ਤੇ ਪਵਾਇਆ ਭੁੱਲ ਜਾਵੀਂ ਨਾ। ਸਿੱਖੀ ਸਿਦਕ ਨਿਭਾਉਣ ਦੀਆਂ ਮੰਜ਼ਲਾਂ ਨੇ ਦੂਰ ਭੁੱਲ ਜਾਵੀਂ ਨਾ। ਸਿੱਖੀ ਸਿਦਕ ਨਿਭਾਉਣ ਦੀਆਂ ਮੰਜ਼ਲਾਂ ਨੇ ਦੂਰ ਭੁੱਲ ਜਾਵੀਂ ਨਾ। ਤੱਤੀ ਤਵੀ ਤੇ ਬੈਠੇ ਗੁਰੂ ਅਰਜਨ ਦੇਵ ਭੁੱਲ ਜਾਵੀਂ ਨਾ। ਤੱਤੀ ਤਵੀ ਤੇ ਬੈਠੇ ਗੁਰੂ ਅਰਜਨ ਦੇਵ ਭੁੱਲ ਜਾਵੀਂ ਨਾ।